ਬਾਬਾ ਬੀਜ ਸਿੰਘ ਨਰੰਗਾਬਾਦ ਵਾਲੇ ਜਿਹੜੇ ਮਹਾਂਪੁਰਸ਼ ਹੋਏ ਨੇ ਸਾਧ ਸੰਗਤ ਜੀ, ਉਹਨਾਂ ਤੋਂ ਫਿਰ ਬਾਬਾ ਮਹਾਰਾਜ ਸਿੰਘ ਜੀ ਹੋਏ ਸਾਧ ਸੰਗਤ ਜੀ। ਅੰਗਰੇਜ਼ਾਂ ਨੇ, ਕਿਉਂਕਿ ਬਾਬਾ ਮਹਾਰਾਜ ਸਿੰਘ ਅੰਗਰੇਜ਼ਾਂ ਦੇ ਬਰਖਲਾਫ ਹੋਏ ਵੀ ਇਹ ਸਾਡੇ ਦੇਸ਼ ਤੋਂ ਨਿਕਲਣ। ਆਜ਼ਾਦੀ ਦੇ ਵਿੱਚ ਗੁਰੂ ਕੇ ਖਾਲਸੇ ਦਾ ਸਭ ਤੋਂ ਵੱਡੀ ਦੇਣ ਹੈ ਪੰਜਾਬੀਆਂ ਦੀ, ਗੁਰੂ ਕੇ ਖਾਲਸੇ ਦੀ। ਸ਼ਹਾਦਤਾਂ ਗਿਣੀਏ, ਸਭ ਤੋਂ ਜ਼ਿਆਦਾ ਇਹਨਾਂ ਦਿੱਤੀਆਂ ਨੇ ਸਾਧ ਸੰਗਤ ਜੀ। ਖੈਰ, ਮੀਟਿੰਗ ਚੱਲ ਰਹੀ ਸੀ ਉਸ ਵੇਲੇ। ਜਿਹੜੇ ਗਦਾਰ ਹੁੰਦੇ ਵਿੱਚ ਹੀ ਹੁੰਦੇ ਸਾਧ ਸੰਗਤ ਜੀ। ਦਾਸ ਕਈ ਵਾਰ ਬੇਨਤੀ ਕਰਦਾ ਵੀ ਦੁਸ਼ਮਣ ਦਾ ਹਜ਼ਾਰ ਵਾਰ ਤੇ ਆਪਣੇ ਦਾ ਇੱਕ ਵਾਰ ਵੀ ਖਤਰਨਾਕ ਹੁੰਦਾ। ਜਿਹੜੇ ਉਹਨਾਂ ਨਾਲ ਰਲੇ ਹੋਏ ਸੀ ਅੰਗਰੇਜ਼ਾਂ ਨਾਲ, ਉਹਨਾਂ ਸੂਹ ਦੇ ਦਿੱਤੀ ਵੀ ਮੀਟਿੰਗ ਹੋ ਰਹੀ ਹੈ। ਉਹਦੇ 'ਚ ਬਾਬਾ ਮਹਾਰਾਜ ਸਿੰਘ ਜੀ ਨੂੰ ਵੀ ਫੜ ਲਿਆ, ਸਾਥੀਆਂ ਨੂੰ ਵੀ ਫੜ ਲਿਆ, ਕੈਦ ਕਰ ਦਿੱਤਾ। ਬਾਬਾ ਜੀ ਆਪਣੇ ਬਚਨਾਂ ਤੇ ਅਟੱਲ ਰਹੇ, ਸਿੰਗਾਪੁਰ ਭੇਜ ਦਿੱਤਾ, ਹਰ ਤਰ੍ਹਾਂ ਦੇ ਤਸੀਹੇ ਦਿੱਤੇ ਬਾਬਾ ਮਹਾਰਾਜ ਸਿੰਘ ਨੂੰ ਸਾਧ ਸੰਗਤ ਜੀ। ਅਖੀਰ ਉਹ ਵੀ ਸ਼ਹਾਦਤ ਦਾ ਸਾਧ ਸੰਗਤ ਜੀ ਜਾਮ ਪੀ ਗਏ।